Hello guys, welcome to my YouTube channel. ਅੱਜ ਅਸੀਂ ਚੱਲੇ ਸੀ ਪਟਨਾ ਸਾਹਿਬ। ਪਹਿਲਾਂ ਮੈਂ ਤੁਹਾਨੂੰ ਛੋਟੀਆਂ-ਛੋਟੀਆਂ ਕਲਿੱਪਸ ਦਿਖਾਉਣੀ ਆ। ਅਸੀਂ ਦਿੱਲੀ ਸਟੇਸ਼ਨ ਤੋਂ ਚੜ੍ਹੇ ਸੀ ਟ੍ਰੇਨ 'ਤੇ। ਟ੍ਰੇਨ ਸਾਡੀ ਔਨ the time ਸੀਗੀ, ਸਟੇਸ਼ਨ 'ਤੇ ਆ ਗਈ। ਅਸੀਂ ਏਸੀ ਡਿਪਾਰਟਮੈਂਟ ਬੁੱਕ ਕੀਤਾ ਸੀ ਟ੍ਰੇਨ 'ਚ। ਹੁਣ ਚਲੋ ਜ਼ਿਆਦਾ ਦੇਰ ਨਾ ਕਰਦੇ ਹੋਏ ਅਸੀਂ ਤੁਹਾਨੂੰ ਆਪਦੀ ਟ੍ਰੇਨ ਦਾ ਛੋਟਾ ਜਿਹਾ ਟੂਰ ਕਰਾਉਂਦੇ ਹਾਂ, ਜੋ ਵਧੀਆ ਸੀ ਦਿਖਣ 'ਚ ਤਾਂ ਬਹੁਤ ਵਧੀਆ ਲੱਗ ਰਹੀ ਸੀ। ਹੁਣ ਅੰਦਰ ਦੇਖਦੇ ਹਾਂ। ਅੰਦਰੋਂ ਅਸੀਂ ਤੁਹਾਨੂੰ ਮੇਨ ਵਾਸ਼ਰੂਮ ਚੈੱਕ ਕਰਾ ਰਹੇ ਹਾਂ, ਜੋ ਕਿ ਜ਼ਿਆਦਾ ਚੰਗੀ ਹਾਲਤ 'ਚ ਨਹੀਂ ਸੀਗੇ। ਵਾਸ਼ਰੂਮ ਬਹੁਤ ਹੀ ਛੋਟੇ-ਛੋਟੇ ਬਣੇ ਹੋਏ ਸੀਗੇ, ਸਪੇਸ ਬਹੁਤ ਜ਼ਿਆਦਾ ਘੱਟ ਸੀਗੀ। ਦੋਨੋਂ ਸਾਈਡ ਹੀ ਸੀਗੇ ਅਤੇ ਦੋਨਾਂ ਦੀ ਸੇਮ ਟੂ ਸੇਮ ਕੰਡੀਸ਼ਨ ਸੀ। ਮੈਂ ਤੁਹਾਨੂੰ ਸਿਰਫ ਇਸੇ ਕਰਕੇ ਦਿਖਾ ਰਹੀ ਹਾਂ ਕਿਉਂਕਿ ਅਗਲੀ ਵਾਰ ਤੁਸੀਂ ਆਓ ਟ੍ਰੇਨ 'ਤੇ ਤਾਂ ਥੋੜ੍ਹਾ ਜਿਹਾ ਪ੍ਰਿਪੇਅਰ ਹੋ ਕੇ ਆਓ। ਹੁਣ ਤੁਹਾਨੂੰ ਬਾਹਰ ਦਾ ਮਾਹੌਲ ਦਿਖਾਉਂਦੇ ਹਾਂ। ਅਤੇ ਟ੍ਰੇਨ ਸਾਡੀ ਚੱਲਣ ਨੂੰ ਤਿਆਰ ਸੀਗੀ, ਬਟ ਸਟੇਸ਼ਨ 'ਤੇ ਬਾਹਲੀ ਭੀੜ ਨਹੀਂ ਸੀ ਰਹਿ ਗਈ, ਕਿਉਂਕਿ ਸਾਰੇ ਲੋਕ ਸਾਡੀ ਦੇਖੋ ਟ੍ਰੇਨ 'ਚ ਚੜ੍ਹ ਚੁੱਕੇ ਸੀ, ਜੋ ਬਹੁਤ ਹੀ ਜ਼ਿਆਦਾ ਸੀ। ਇੱਥੇ ਖੁੱਲ੍ਹ ਚੁੱਕੇ ਨੇ ਟਿਫਨ, ਕਿਉਂਕਿ ਪੰਜਾਬੀਆਂ ਦੀ ਆਦਤ ਹੁੰਦੀ ਆ ਟ੍ਰੇਨ 'ਚ ਵੜਦਿਆਂ ਸਾਰ ਹੀ ਆਪਦੀ ਰੋਟੀ ਖਾ ਲੈਣਾ। ਆਹ ਦੇਖੋ, ਥੋੜ੍ਹੇ ਜਿਹੇ ਜਾਣ ਪਛਾਣ ਦੇ ਲੋਕ ਲੱਗਦੇ ਤਾਂ ਫੈਮਿਲੀ ਮੈਂਬਰ ਸੀ, ਪਤਾ ਨਹੀਂ ਕਿਉਂ ਬਾਏ ਬਾਏ ਕਿਉਂ ਕਰ ਰਹੇ ਸੀ, ਭਲਾ ਕਿ ਅਸੀਂ ਵੀ ਨਾਲ ਹੀ ਚੱਲੇ ਹਾਂ। ਦੇਖੋ, ਜੈ ਜੈਕਾਰ ਹੋ ਰਹੀ ਹੈ, ਪੂਰੇ ਸਾਰੀ ਫੈਮਿਲੀ ਖੁਸ਼ ਆ। ਅਤੇ ਟ੍ਰੇਨ ਸਾਡੀ ਰੁਕੀ ਹੋਈ ਸੀ, ਇਸ ਕਰਕੇ ਅਸੀਂ ਟ੍ਰੇਨ ਤੋਂ ਥੱਲੇ ਸੀਗੇ। ਸਟੇਸ਼ਨ ਸਹੀ ਸੀ, ਇੰਨਾ ਸਾਫ਼ ਸੁਥਰਾ ਤਾਂ ਅਸੀਂ ਕਹਿ ਨਹੀਂ ਸਕਦੇ। ਸਾਡੀ ਟ੍ਰੇਨ ਚੱਲਣ 'ਚ ਬਸ ਥੋੜ੍ਹਾ ਕੁਝ ਕੁ ਟਾਈਮ ਹੀ ਬਚਿਆ ਸੀਗਾ। ਲੋਕ ਨੀਚੇ ਖੜ੍ਹੇ ਸੀ, ਕਿਉਂਕਿ ਲੋਕਾਂ ਦੀ ਆਦਤ ਹੁੰਦੀ ਆ, ਜੇ ਟ੍ਰੇਨ ਨਹੀਂ ਚੱਲ ਰਹੀ ਤਾਂ ਦਬ ਦਬ ਸਟੇਸ਼ਨ 'ਤੇ ਉਤਰ ਜਾਓ, ਚਾਹੇ ਉਹ ਜਿਹੜਾ ਮਰਜ਼ੀ ਸਟੇਸ਼ਨ ਹੋਵੇ। ਚਲੋ ਆਪਾਂ ਵੀ ਜਾਂਦੇ ਹਾਂ ਆਪਣੀ ਟ੍ਰੇਨ 'ਚ, ਕਿਉਂਕਿ ਹੋਰਨਾਂ ਦੀ ਆਵਾਜ਼ ਆਉਣ ਲੱਗ ਪਈ ਸੀ। ਇਹਦਾ ਮਤਲਬ ਕਿ ਸਾਡੀ ਟ੍ਰੇਨ ਹੁਣ ਇੱਥੋਂ ਚੱਲੇਗੀ। ਦਵਾ ਦਵ ਦੇ ਟ੍ਰੇਨ 'ਚ ਚੜ੍ਹੀਏ। ਅਤੇ ਆਹ ਦੇਖੋ, ਸਾਡੀ ਟ੍ਰੇਨ ਹੌਲੀ ਹੌਲੀ ਚੱਲਣੀ ਸਟਾਰਟ ਹੋ ਗਈ ਹੈ ਦਿੱਲੀ ਸਟੇਸ਼ਨ ਤੋਂ ਪਟਨਾ ਸਾਹਿਬ ਲਈ। ਇਸੇ ਤਰ੍ਹਾਂ ਸਾਡਾ ਸਫ਼ਰ ਹੁੰਦਾ ਹੈ ਸ਼ੁਰੂ, ਜੋ ਕਿ ਰਾਤ ਨੂੰ ਸ਼ੁਰੂ ਹੋਇਆ ਹੈ। ਆਹ ਦੇਖੋ, ਬੱਚੇ ਗੱਲਾਂ ਕਰ ਰਹੇ ਨੇ ਅਤੇ ਇੱਥੇ ਸਾਡੇ ਨਿੱਕੇ ਜਿਹੇ ਰੌਕਿੰਗ ਸਟਾਰ ਜੋ ਸੈਲਫੀਆਂ ਲਈ ਪੋਜ਼ ਕਰਦੇ ਹੋਏ, ਪਰ ਇਹਨਾਂ ਨੂੰ ਕੀ ਪਤਾ ਮੈਂ ਵਲੋਗ ਬਣਾ ਰਹੀ ਹਾਂ। ਆਪਾਂ ਸਾਰੀ ਆਪਦੀ ਰਾਤ ਟ੍ਰੇਨ 'ਚ ਹੀ ਗੁਜ਼ਾਰੀ। ਨੀਂਦ ਤਾਂ ਆ ਨਹੀਂ ਸੀ ਰਹੀ ਕਿਉਂਕਿ ਐਕਸਾਈਟਮੈਂਟ ਹੀ ਬਹੁਤ ਜ਼ਿਆਦਾ ਸੀ। ਐਵੇਂ ਮਸਤੀ ਕਰਦੇ ਕੁਰਦੇ ਆ ਗਿਆ ਦਿਨ ਤੇ ਦੇਖੋ ਮਾੜਾ ਜਿਹਾ ਵਿਊ।
ਗੁੱਡ ਮਾਰਨਿੰਗ ਹੋ ਚੁੱਕੀ ਸੀ next day in the train, ਕਿਉਂਕਿ ਪਟਨਾ ਸਾਹਿਬ ਜਾਂਦੇ ਜਾਂਦੇ ਸਾਨੂੰ ਤਕਰੀਬਨ 2 ਦਿਨ ਤਾਂ ਲੱਗਦੇ ਨੇ। ਇੱਕ ਰਾਤ ਤਾਂ ਡੈਫੀਨੇਟਲੀ ਤੁਹਾਨੂੰ ਟ੍ਰੇਨ 'ਚ ਗੁਜ਼ਾਰਨੀ ਹੀ ਪਵੇਗੀ। ਸੋ ਥੋੜ੍ਹਾ ਜਿਹਾ ਪ੍ਰਿਪੇਅਰ ਹੋ ਕੇ ਆਇਓ ਕਿ ਤੁਹਾਨੂੰ ਇੰਨਾ ਕੁ ਸਮਾਂ ਟ੍ਰੇਨ 'ਚ ਲੱਗ ਸਕਦਾ ਹੈ। ਅਸੀਂ ਸੁਬਾਹ ਸੁਬਾਹ ਦੂਸਰੇ ਡੱਬੇ 'ਚ ਜਾ ਰਹੇ ਸੀ, ਜੋ ਕਿ ਟ੍ਰੇਨ ਦੇ ਅੰਦਰੋਂ ਅੰਦਰ ਹੀ ਰਸਤਾ ਜਾਂਦਾ ਹੈ। ਥਰਡ ਏਸੀ ਡਿਪਾਰਟਮੈਂਟ ਤਾਂ ਹੁੰਦਾ ਹੈ ਕਿ ਵਿੱਚੋਂ ਵਿੱਚ ਹੀ ਗੇਟ ਲੱਗੇ ਹੁੰਦੇ ਆ। ਸਾਡੀਆਂ ਸੀਟਾਂ ਨਾਲੋਂ ਨਾਲ ਨਹੀਂ ਸੀ ਆਈਆਂ, ਪਤਾ ਨਹੀਂ ਕਿਉਂ। ਟਿਕਟਾਂ ਤਾਂ ਅਸੀਂ ਬਹੁਤ ਡੀਸੈਂਟਲੀ ਕਰਾਈਆਂ ਸੀ ਕਿ ਨਾਲੋਂ ਨਾਲ ਹੀ ਟਿਕਟਾਂ ਆਉਣ, ਜਿਸ ਕਰਕੇ ਸਾਨੂੰ ਇੱਕ ਡੱਬੇ ਤੋਂ ਦੂਸਰੇ ਡੱਬੇ ਤੱਕ ਜਾਣ ਲਈ ਟਾਈਮ ਲੱਗਦਾ ਸੀ। ਅਤੇ ਇਹ ਪਤਾ ਨਹੀਂ ਕਿਹੜਾ ਸਟੇਸ਼ਨ ਸੀ, ਟ੍ਰੇਨ ਰੁਕੀ, ਅਸੀਂ ਇੱਥੇ ਉਤਰੇ। ਸੋਚਿਆ ਕੁਝ ਸਮਾਨ ਸਮੂਨ ਲੈ ਲੈਂਦੇ ਹਾਂ ਘਰਦਿਆਂ ਦੇ ਖਾਣ ਲਈ, ਕਿਉਂਕਿ ਸਾਰਿਆਂ ਨੂੰ ਭੁੱਖ ਬਹੁਤ ਜ਼ਿਆਦਾ ਲੱਗੀ ਹੋਈ ਸੀ। ਇੱਥੇ ਨੇੜੇ ਤੇੜੇ ਕੋਈ ਸ਼ੋਪ ਤਾਂ ਐਵੇਂ ਦੀ ਹੈ ਨਹੀਂ ਅਤੇ ਅਸੀਂ ਵਾਪਸ ਆਏ। ਫਿਰ ਸਾਡੀ ਕਿਸਮਤ ਨੂੰ ਇੱਕ ਹੋਰ ਸਟੇਸ਼ਨ 'ਤੇ ਟ੍ਰੇਨ ਰੁਕੀ, ਜਿੱਥੇ ਬਾਰਿਸ਼ ਹੋਈ ਹੋਈ ਸੀ ਹਾਲੇ। ਅਤੇ ਇੱਥੇ ਸੀ ਫਲਾਂ ਦੀ ਦੁਕਾਨ, ਜੋ ਹਿੰਦੀ 'ਚ ਲਿਖਿਆ ਹੋਇਆ ਸੀ, ਕਿਉਂਕਿ ਅਸੀਂ ਬਿਹਾਰ ਵੱਲ ਜਾ ਰਹੇ ਹਾਂ, ਸੋ ਹਿੰਦੀ ਤਾਂ ਕਾਮਨ ਹੀ ਹੈ ਇੱਥੇ। ਇੱਥੇ ਸਾਨੂੰ ਕਿਸਮਤ ਨੂੰ ਖਾਣ ਨੂੰ ਹਰੇਕ ਚੀਜ਼ ਉਹ ਮਿਲ ਰਹੀ ਸੀ ਜੋ ਸਾਨੂੰ ਚਾਹੀਦੀ ਸੀ। ਸੋ ਅਸੀਂ ਇੱਥੋਂ ਲਈਆਂ ਥੋੜ੍ਹੀਆਂ ਸਾ ਕੋਲਡ ਡਰਿੰਕਸ, ਜੋ ਘਰਦਿਆਂ ਨੂੰ ਪੀਣੀਆਂ ਸੀ, ਕਿਉਂਕਿ ਪੰਜਾਬੀ ਘਬਰਾਹਟ ਹੋਣ ਹੀ ਲੱਗ ਪੈਂਦੀ ਹੈ, ਸੋ ਕੋਲਡ ਡਰਿੰਕਸ ਤਾਂ ਬਹੁਤ ਹੀ ਜ਼ਰੂਰੀ ਹੈ। ਇੱਥੇ ਸਾਡੀ ਟ੍ਰੇਨ ਕਾਫੀ ਟਾਈਮ ਖੜ੍ਹੀ ਰਹੀ ਤਾਂ ਜੋ ਅਸੀਂ ਬਾਹਰ ਆ ਕੇ ਘੁੰਮ ਫਿਰ ਵੀ ਸਕੇ। ਸਾਡੇ ਫੈਮਿਲੀ ਮੈਂਬਰ ਸਾਡਾ ਵੇਟ ਕਰਦੇ ਸੀ ਕਿ ਕਦੋਂ ਕੋਲਡ ਡਰਿੰਕਸ ਲੈ ਕੇ ਆਈਏ ਅਸੀਂ। ਇਸ ਤੋਂ ਬਾਅਦ ਪਤਾ ਨਹੀਂ ਕੀ ਹੋਇਆ, ਕਿਹੜਾ ਸ਼ਹਿਰ ਆਇਆ, ਪਤਾ ਨਹੀਂ ਕੋਈ ਸਿਟੀ ਆਈ। ਉਸ ਤੋਂ ਬਾਅਦ ਸਾਡੇ ਬੁੱਕ ਕੀਤੇ ਹੋਏ ਅਪਾਰਟਮੈਂਟਸ, ਸਲੀਪਿੰਗ ਅਪਾਰਟਮੈਂਟਸ ਵੀ ਲੋਕ ਇਸ ਤਰੀਕੇ ਨਾਲ ਵੜ ਚੁੱਕੇ ਸੀ ਕਿ ਕਿਸੇ ਨੂੰ ਕੋਈ ਪਰਵਾਹ ਨਹੀਂ ਸੀ, ਕੋਈ ਬੁਕਿੰਗ ਵਾਲਾ ਜਾਂ ਕੁਛ ਵੀ। ਲੋਕ ਧੜਾ ਧੜ ਵੜਦੇ ਹੀ ਜਾ ਰਹੇ ਸੀ।
ਵਿਊ ਦੇਖਣ ਨੂੰ ਬੇਮਿਸਾਲ, ਪਰ ਅੰਦਰਲਾ ਵਿਊ ਇੱਕ ਡਿਫਰੈਂਟ ਹੀ ਚੀਜ਼ ਆ ਜਾਂਦੀ ਕਿ ਇਸੇ ਟ੍ਰੇਨ 'ਚ ਆਹ ਵਿਊ ਬਾਹਰੋਂ ਆ ਰਿਹਾ ਅਤੇ ਆਹ ਇੰਨੇ ਲੋਕ, ਲੰਘਣ ਦਾ ਵੀ ਰਸਤਾ ਨਹੀਂ ਸੀ, ਪਰ ਅਸੀਂ ਤਾਂ ਲੰਘਣਾ ਸੀ। ਪਰ ਜਦੋਂ ਅਸੀਂ ਪਹਿਲੀ ਵਾਰ ਡੱਬਾ ਐਕਸਚੇਂਜ ਕੀਤਾ, ਅਸੀਂ ਬਹੁਤ ਈਜ਼ੀਲੀ ਗਏ ਚਲੇ ਸੀ। ਪਰ ਹੁਣ ਦੇਖੋ, ਇਹ ਲੋਕਾਂ ਨੂੰ ਭੋਰਾ ਨਹੀਂ ਹੈਗਾ ਕਿ ਕਿਸੇ ਨੇ ਬੁਕਿੰਗ, ਬਸ 10 ਮਿੰਟ ਖੜ੍ਹ ਜਾਏਂਗੇ, 10 ਮਿੰਟ ਖੜ੍ਹ ਜਾਏਂਗੇ। ਕਰਦੇ ਕਰਦੇ ਇਹ ਸਾਡੀਆਂ ਸੀਟਾਂ 'ਤੇ ਇਹਨਾਂ ਨੇ ਇਸ ਤਰੀਕੇ ਨਾਲ ਕਬਜ਼ਾ ਕੀਤਾ ਕਿ ਅਸੀਂ ਕੁਝ ਕਹਿ ਵੀ ਨਹੀਂ ਸੀ ਸਕਦੇ ਇਹਨਾਂ ਨੂੰ ਅਤੇ ਪਰ ਇਹ ਪਿੱਛੇ ਹਟਣ ਦਾ ਨਾਮ ਹੀ ਨਹੀਂ ਲੈ ਰਹੇ ਸੀ। ਤੁਸੀਂ ਇੱਕ ਤਾਂ ਦੇਖੋ, ਇਹ ਤੁਸੀਂ ਸੋਚ ਕੇ ਹੀ ਆਉਣਾ ਕਿ ਇਹ ਤੁਹਾਡੇ ਨਾਲ ਹੋਵੇਗਾ ਹੀ ਹੋਵੇਗਾ ਅਤੇ ਇਸ ਚੀਜ਼ ਲਈ ਤੁਸੀਂ ਰੈਡੀ ਹੋ ਕੇ ਆਉਣਾ ਹੈ ਕਿ ਹਾਂ, ਇਹ ਫੇਸ ਆਉਣਾ ਹੈ ਅਤੇ ਅਸੀਂ ਉਹਨੂੰ ਝੱਲਣਾ ਜਾਂ ਦੇਖਣਾ, ਉਹ ਤੁਹਾਡੀ ਮਰਜ਼ੀ ਹੈ। ਅਤੇ ਬਾਕੀ ਦਾ ਸਫ਼ਰ ਤੁਹਾਡਾ ਇਵੇਂ ਹੀ ਕੱਟੇਗਾ। ਜੇ ਇੱਕ ਡੱਬੇ ਤੋਂ ਦੂਜੇ ਡੱਬੇ ਤੁਸੀਂ ਅੰਦਰੋਂ ਅੰਦਰ ਹੀ ਜਾਣਾ ਹੈ ਤਾਂ ਬਹੁਤ ਹੀ ਮੁਸ਼ਕਿਲ ਹੈ, ਨਾਮੁਮਕਿਨ ਨਹੀਂ ਪਰ ਮੁਸ਼ਕਿਲ ਹੈ। ਇਵੇਂ ਕਰਦੇ ਕਰਦੇ ਸਾਡੀ ਟ੍ਰੇਨ ਲਾਸਟ ਸਟੋਪ 'ਤੇ ਆ ਚੁੱਕੀ ਸੀ। ਇਸ ਤੋਂ ਬਾਅਦ ਅਗਲਾ ਸਟੋਪ ਸਾਡਾ ਹੀ ਸੀ। ਅਸੀਂ ਸ਼ੁਕਰ ਕਰ ਰਹੇ ਸੀ। ਦੇਖੋ, ਮੈਂ ਨਾ ਟ੍ਰੇਨ ਦੇ ਬਾਹਰ ਗੇਟ ਅੱਗੇ ਖੜ੍ਹੀ ਹੋਈ ਹਾਂ because of ਲੋਕਾਂ ਦੀ ਮਿਹਰਬਾਨੀ। ਅਤੇ ਇਸ ਤੋਂ ਅਗਲਾ ਨੈਕਸਟ ਸਟੇਸ਼ਨ ਸਾਡਾ ਹੀ ਸੀ। ਇਸ ਸਟੇਸ਼ਨ ਤੋਂ ਵੀ ਟ੍ਰੇਨ ਚੱਲ ਪਈ ਸੀ। ਬਸ ਹੁਣ 15-20 ਮਿੰਟ ਦਾ ਰਸਤਾ ਰਹਿ ਗਿਆ ਸੀ ਅਤੇ ਅਸੀਂ ਗੁਰੂ ਘਰ ਪਹੁੰਚਾਂਗੇ ਅਤੇ ਗੁਰੂ ਜੀ ਅੱਗੇ ਮੱਥਾ ਟੇਕਾਂਗੇ। ਬਸ ਸਾਰਿਆਂ ਨੂੰ ਇਹੀ ਸੀ ਕਿ ਜਲਦੀ ਤੋਂ ਜਲਦੀ ਪਹੁੰਚ ਜਾਈਏ ਅਤੇ ਇਸ ਭੀੜ 'ਚੋਂ ਹੁਣ ਉਤਰ ਜਾਈਏ। ਪਹਿਲਾਂ ਟ੍ਰੇਨ 'ਚ ਮਜ਼ਾ ਆ ਰਿਹਾ ਸੀ, ਅਸੀਂ ਵਿਊ ਵੀ ਕੈਪਚਰ ਕਰ ਰਹੇ ਸੀ, ਪਰ ਹੁਣ ਜਿਵੇਂ ਬੰਦਾ ਨਾ ਮਨ ਨਹੀਂ ਕਰਦਾ ਭੀੜ ਨੂੰ ਵੇਖ ਕੇ, ਲੋਕ ਫਸਟ ਏਡ ਜਿਹਾ ਕਰ ਦਿੰਦੇ ਨੇ, ਉਹ ਤਰੀਕੇ ਦਾ ਕੰਮ ਹੋ ਰਿਹਾ ਸੀ। ਸਲੀਪਿੰਗ ਕੰਡੀਸ਼ਨ ਵੀ ਕੁਝ ਬੈਟਰ ਨਹੀਂ ਸੀ, ਲੋਕ ਸੁੱਤੇ ਤਾਂ ਪਏ ਸੀ, ਪਰ ਉਹੀ ਹੈ ਨਾ, ਲੋਕ ਇੱਧਰ ਉੱਧਰ ਚੜ੍ਹੇ ਆਉਂਦੇ, ਪੈਰਾਂ 'ਚ ਵੀ ਬੈਠ ਚੁੱਕੇ ਸੀ, ਜਿਸ ਕਰਕੇ ਟ੍ਰੇਨ ਦੀ ਹਾਲਤ ਬਹੁਤ ਹੀ ਬੇਕਾਰ ਲੱਗ ਰਹੀ ਸੀ। ਪਤਾ ਨਹੀਂ ਕਿਉਂ ਅਸੀਂ ਸਟੇਸ਼ਨ ਤੋਂ ਉਤਰੇ। ਫਾਈਨਲੀ ਅਸੀਂ ਗੁਰੂ ਘਰ ਪਹੁੰਚ ਚੁੱਕੇ ਸੀ। ਇਹ ਸੀ ਮੇਨ ਗੇਟ। ਇੱਥੋਂ ਮੀਨਸ ਗੁਰਦੁਆਰੇ ਦਾ ਏਰੀਆ ਸਟਾਰਟ ਹੋ ਜਾਂਦਾ ਆ। ਇੱਥੇ ਆ ਕੇ ਵਾਈਬ ਇੰਨੀ, ਮੀਨਸ ਮੈਂ ਦੱਸ ਨਹੀਂ ਸਕਦੀ ਕਿ ਇੰਨੀ ਹੀ ਘੈਂਟ ਆ ਰਹੀ ਸੀ। ਇਸ ਤੋਂ ਬਾਅਦ ਅਸੀਂ ਪਹਿਲਾਂ ਤਾਂ ਪੁੱਜੇ ਆਪਦੀਆਂ ਸਰਾਹਾਂ ਵੱਲ, ਕਿਉਂਕਿ ਥੱਕੇ ਹੋਏ ਸੀ। ਥੋੜ੍ਹਾ ਜਿਹਾ ਰੈਸਟ ਅਤੇ ਫਰੈਸ਼ਨ ਅਪ ਤਾਂ ਜ਼ਰੂਰੀ ਸੀ ਸਾਡੇ ਲਈ। ਇਸ ਕਰਕੇ ਅਸੀਂ ਸਰਾਹ ਜਾ ਰਹੇ ਸੀ ਅਤੇ ਮਾੜਾ ਜਿਹਾ ਤੁਸੀਂ ਵਿਊ ਚੈੱਕ ਕਰੋ।
ਇਸ ਸਰਾਵਾਂ ਤੋਂ ਅਸੀਂ ਆਪਦਾ ਰੂਮ ਲਿਆ, ਜੋ ਕਿ ਸਾਨੂੰ ਬਹੁਤ ਹੀ ਈਜ਼ਲੀ ਮਿਲ ਗਿਆ। ਆਓ ਮੈਂ ਤੁਹਾਨੂੰ ਥੋੜ੍ਹਾ ਜਿਹਾ ਆਪਦਾ ਰੂਮ ਟੂਰ ਕਰਾ ਦਾਂ ਕਿ ਕਿਵੇਂ ਦੇ ਰੂਮ ਮਿਲਦੇ ਆ। ਰੂਮ ਵੈਸੇ ਬਹੁਤ ਘੈਂਟ ਹੁੰਦੇ ਆ, ਐਵੇਂ ਦੀ ਕਹਿਣ ਵਾਲੀ ਕੋਈ ਗੱਲ ਹੈ ਨਹੀਂ ਗੀ ਕਿ ਰੂਮ ਸਹੀ ਨਹੀਂ ਜਾਂ ਕੁਛ ਵੀ। ਦੇਖੋ, ਫੈਮਿਲੀ ਹਾਲ ਮਿਲਿਆ ਸੀ, ਬਹੁਤ ਵਧੀਆ ਸੀ। ਅਤੇ ਮੇਨ ਗੱਲ ਤੁਹਾਨੂੰ ਵਾਸ਼ਰੂਮ ਚੈੱਕ ਕਰਦੇ ਹਾਂ, ਕਿਉਂਕਿ ਆਪਾਂ ਟ੍ਰੇਨ ਦੇ ਵਾਸ਼ਰੂਮਸ ਦੇਖ ਕੇ ਆਏ ਹਾਂ। ਕੰਡੀਸ਼ਨ ਬਹੁਤ ਵਧੀਆ ਸੀ, ਏਸੀ ਲੱਗਾ ਹੋਇਆ ਸੀ, ਐਵੇਂ ਦੀ ਕੋਈ ਗੱਲ ਹੈ ਨਹੀਂ ਸੀ। ਐਕਸਟਰਾ ਗੱਦਾ ਵੀ ਸੀਗਾ, ਵਾਸ਼ਰੂਮ ਵੀ ਬਿਲਕੁਲ ਓਕੇ ਸੀਗੇ, ਸਫਾਈ ਕਲੀਨਿੰਗ 10 ਆਫ 10 ਸੀਗਾ। ਚਲੋ ਹੁਣ ਆਪਾਂ ਤਿਆਰ ਹੋ ਕੇ ਥੋੜ੍ਹਾ ਜਿਹਾ ਬਾਹਰ ਨੂੰ ਚੱਲੀਏ। ਇਹ ਸੀ ਸਰਾਵਾਂ ਦਾ ਵਿਊ, ਜੋ ਕਾਫੀ ਵੀ ਵੱਡੀ ਸਰਾਂ ਸੀਗੀ, ਅਸੀਂ ਛੋਟੀ ਮੋਟੀ ਸਰਾਂ ਨਹੀਂ ਕਹਿ ਸਕਦੇ। ਅਤੇ ਬਾਕੀ ਫੈਮਿਲੀ ਮੈਂਬਰਾਂ ਨੂੰ ਮਿਲਦੇ ਹਾਂ ਅਤੇ ਜਾਂਦੇ ਹਾਂ ਗੁਰੂ ਘਰ ਦੇ ਦਰਸ਼ਨ ਕਰਨ। ਅਸੀਂ ਆ ਗਏ ਸੀ ਬਾਜ਼ਾਰ ਵਿੱਚ, ਕਿਉਂਕਿ ਬਾਜ਼ਾਰ ਵਿੱਚੋਂ ਹੁੰਦੇ ਹੋਏ ਗੁਰਦੁਆਰੇ ਦੇ ਮੇਨ ਗੇਟ ਤੱਕ ਜਾਣਾ ਸੀ। ਵੈਸੇ ਤਾਂ ਦੋ ਗੇਟ ਪੈਂਦੇ ਆ ਗੁਰਦੁਆਰਾ ਸਾਹਿਬ ਨੂੰ, ਪਰ ਅਸੀਂ ਮੇਨ ਗੇਟ ਤਾਂ ਨਹੀਂ ਜਾਵਾਂਗੇ, ਕਿਉਂਕਿ ਅਸੀਂ ਨੋਰਮਲ ਜਿਹੀ ਗੱਲ ਹੈ, ਵਿਊ ਵੀ ਤੁਹਾਨੂੰ ਵਿਖਾਉਣਾ ਹੀ ਆ। ਅਤੇ ਬਾਜ਼ਾਰ ਕਾਫੀ ਸੁਨਸਾਨ ਟਾਈਪ ਜਿਹਾ ਲੱਗ ਰਿਹਾ ਸੀ, ਕਿਤੇ ਕਿਤੇ ਦੁਕਾਨਾਂ ਖੁੱਲ੍ਹੀਆਂ ਵੀ ਹੋਈਆਂ ਸਨ, ਸਮਾਨ ਵਿਕ ਰਿਹਾ ਸੀ। ਬਹੁਤ ਹੀ ਭੀੜਾ ਬਾਜ਼ਾਰ ਆਪਾਂ ਕਹਿ ਸਕਦੇ ਸੀ। ਇਸ ਤਰੀਕੇ ਦੇ ਲੁਧਿਆਣੇ ਵਗੈਰਾ 'ਚ ਹੁੰਦੇ ਨੇ। ਵੈਸੇ ਮੈਂ ਵੱਡੀਆਂ ਸਿਟੀਜ਼ ਕਦੇ ਗਈ ਨਹੀਂ, ਸੋ ਮੈਨੂੰ ਪਤਾ ਨਹੀਂ ਗਾ। ਲੁਧਿਆਣੇ 'ਚ ਮੈਂ ਗਈ ਸੀ, ਉੱਥੇ ਮੈਂ ਐਵੇਂ ਦੇ ਬਾਜ਼ਾਰ ਦੇਖੇ ਹੋਏ ਆ ਕਿ ਦੁਕਾਨਾਂ ਨਾ ਹੋਣ ਜ਼ਿਆਦਾ, ਪਰ ਮਾਰਕੀਟ ਇੱਕ ਟਾਈਪ ਦੀ ਬਣੀ ਹੋਵੇ। ਇਹ ਮਾਰਕੀਟ ਸਿੱਧਾ ਗੁਰੂ ਘਰ ਦੇ ਗੇਟ ਅੱਗੇ ਹੀ ਜਾਂਦੀ ਹੈ। ਜਿਹੜੇ ਮੈਂ ਜਿਵੇਂ ਜਿਵੇਂ ਅਸੀਂ ਅੱਗੇ ਵੱਧ ਰਹੇ ਸੀ, ਉਵੇਂ ਉਵੇਂ ਹੀ ਬਾਜ਼ਾਰ 'ਚ ਰੌਣਕਾਂ ਵੀ ਵੱਧ ਰਹੀਆਂ ਸੀ। ਪਤਾ ਨਹੀਂ ਲੇਟ ਹੋ ਰਿਹਾ ਸੀ ਤਾਂ ਕਰਕੇ ਰਾਤ ਨੂੰ ਇਹ ਬਾਜ਼ਾਰ ਖੁੱਲ੍ਹਣ ਵਾਲਾ, ਮੈਨੂੰ ਨਹੀਂ ਪਤਾ। ਅਸੀਂ ਇੱਥੇ ਪਹਿਲੀ ਵਾਰੀ ਆਏ ਸੀ ਅਤੇ ਆਖ ਤਾਂ ਰਹੇ ਸੀ ਨਾਲ ਦੇ ਕਿ ਥੋੜ੍ਹਾ ਟਾਈਮ ਹੀ ਰਹਿ ਗਿਆ, ਥੋੜ੍ਹਾ ਟਾਈਮ ਹੀ ਰਹਿ ਗਿਆ, ਪਰ ਦੇਖੋ ਹੁਣ ਸਫ਼ਰ, ਕਿਉਂਕਿ ਜਿਹੜੀ ਚੀਜ਼ ਜਿੱਥੇ ਆਪਾਂ ਪਹਿਲੀ ਵਾਰ ਜਾਂਦੇ ਹਾਂ ਨਾ, ਉਹ ਆਪਾਂ ਨੂੰ ਸਫ਼ਰ ਲੰਬਾ ਹੀ ਲੱਗਦਾ, ਖਰੇ ਕਿੰਨੀ ਕੁ ਮੀਲ ਤੋਂ ਚੱਲਦੇ ਆ ਰਹੇ ਹਾਂ। ਬਟ ਆਹ ਆ ਗਿਆ ਗੇਟ, ਜਿਹੜੇ ਗੇਟ ਦੀ ਆਪਾਂ ਗੱਲ ਕਰ ਰਹੇ ਸੀਗੇ। ਇੱਥੋਂ ਗੁਰੂ ਘਰ ਜੀ ਦੀ ਲੁੱਕ ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਸੋਹਣੀ ਲੁੱਕ ਆ ਰਹੀ ਆ। ਜਿਹੜੀ ਮੈਂ ਰਸਤੇ 'ਚ ਗੱਲ ਕੀਤੀ ਸੀ ਕਿ ਰਸਤੇ 'ਚ ਦੋ ਗੇਟ ਪੈਂਦੇ ਆ, ਫਸਟ ਗੇਟ ਇਹੀ ਆ ਜਿੱਥੋਂ ਆਪਾਂ ਜਾ ਸਕਦੇ ਹਾਂ ਗੁਰੂ ਘਰ, ਪਰ ਆਪਾਂ ਜਾਵਾਂਗੇ ਮੇਨ ਗੇਟ ਥਾਣੀ। ਹਾਂਜੀ, ਤੁਸੀਂ ਸਹੀ ਸੁਣਿਆ, ਇਹ ਮੇਨ ਗੇਟ ਨਹੀਂ ਆ ਗੁਰੂ ਘਰ ਜੀ ਦਾ। ਇਹ ਵੀ ਇੱਕ ਗੇਟ ਆ ਜਿਨ੍ਹਾਂ ਨੇ ਨੇੜੇ ਤੋਂ ਜਾਣਾ ਆ, ਪਰ ਆਪਾਂ ਪਹਿਲੀ ਵਾਰ ਜਾਵਾਂਗੇ, ਸੋ ਆਪਾਂ ਫੁੱਲ ਫੀਲਿੰਗ ਦੇ ਨਾਲ ਜਾਵਾਂਗੇ। ਫਸਟ ਗੇਟ ਥਾਣੀ ਹੀ ਜਾਵਾਂਗੇ, ਕਿਉਂਕਿ ਆਪਾਂ ਬਾਜ਼ਾਰ ਵੀ ਘੁੰਮਣਾ ਹੈ। ਹੁੰਦਾ ਆ ਜਿਹੜੇ ਲੋਕੀ ਘਰੇ ਆ, ਉਹ ਕਹਿੰਦੇ ਆ ਕਿ ਇਹ ਲੈ ਆਉਣਾ, ਉਹ ਲੈ ਆਉਣਾ। ਸੋ ਉਹਨਾਂ ਲਈ ਸ਼ੋਪਿੰਗ ਕਰਨੀ ਵੀ ਬਹੁਤ ਜ਼ਰੂਰੀ ਆ, ਕਿਉਂਕਿ ਬਾਅਦ 'ਚੋਂ ਫਿਰ ਤਾਨੇ ਮਿਹਣੇ ਤਾਂ ਸੁਣਨੇ ਪੈਣਗੇ। ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਮੈਂ ਟਰਾਈ ਕਰਾਂਗੀ, ਬਾਕੀ ਵਾਹਿਗੁਰੂ ਦੀ ਕਿਰਪਾ, ਕਿ ਹਰੇਕ ਗੁਰੂ ਘਰ ਜਾਵਾਂ। ਆਹ ਸੀ ਗੁਰਦੁਆਰੇ ਦਾ ਮੇਨ ਗੇਟ, ਜਿੱਥੋਂ ਅਸੀਂ ਹੁਣ ਐਂਟਰੀ ਕਰਾਂਗੇ। ਇੱਥੋਂ ਭੁੰਡੀਆਂ ਭਾਂਡੀਆਂ ਵੀ ਬਹੁਤ ਚੱਲਦੀਆਂ, ਸ਼ਾਇਦ ਭੁੰਡੀਆਂ ਹੀ ਕਹਿੰਦੇ ਇਹਨਾਂ ਨੂੰ, ਮੈਨੂੰ ਨਹੀਂ ਪਤਾ। ਅਤੇ ਮੇਨ ਗੇਟ ਕਾਫੀ ਵੱਡਾ ਬਣਿਆ ਹੋਇਆ ਹੈ ਅਤੇ ਇੱਕ ਵਾਰੀ ਤੁਸੀਂ ਵਿਊ ਚੈੱਕ ਕਰੋ। ਲੱਗਦਾ ਨਾ ਜਿਵੇਂ ਆਏ ਦਾ ਮੁੱਲ ਪੈ ਜਾਂਦਾ ਚੀਜ਼ ਦਾ, ਉਹ ਸਿਸਟਮ ਸੀ। ਇਸ ਤੋਂ ਬਾਅਦ ਅਸੀਂ ਕਰਾਵਾਂਗੇ ਆਪਦੇ ਜੋੜੇ ਜਮ੍ਹਾਂ। ਜੋੜੇ ਜਮ੍ਹਾਂ ਕਰਾਉਣ ਤੋਂ ਬਾਅਦ ਅਸੀਂ ਕੀਤੀ ਗੁਰੂ ਘਰ ਐਂਟਰੀ, ਕਿਉਂਕਿ ਮੇਨ ਮੋਟਿਵ ਸਾਡਾ ਇਹੀ ਸੀ, ਅਸੀਂ ਆਰਾਮ ਨਾਲ ਗੁਰੂ ਘਰ ਮੱਥਾ ਟੇਕਣਾ ਅਤੇ ਗੁਰੂ ਘਰ ਦੇ ਦਰਸ਼ਨ ਕਰਨੇ ਆ। ਗੁਰੂ ਘਰ ਜੀ ਦੀ ਲੁੱਕ ਬਹੁਤ ਵਧੀਆ ਸੀ। ਗੁਰਦੁਆਰਾ ਸਾਹਿਬ ਕਾਫੀ ਵੱਡੀ ਜਗ੍ਹਾ 'ਤੇ ਬਣਿਆ ਹੋਇਆ ਹੈ। ਕਹਿੰਦੇ ਨੇ ਇਹ ਪੰਜ ਅਕਾਲ ਤਖਤਾਂ ਵਿੱਚੋਂ ਇੱਕ ਅਕਾਲ ਤਖਤ ਹੈ। ਇੱਕ ਤਾਂ ਅੰਮ੍ਰਿਤਸਰ ਅਕਾਲ ਤਖਤ ਅਸੀਂ ਦੇਖਿਆ ਹੋਇਆ, ਉਸ ਦੀ ਵੀ ਵੀਡੀਓ ਇਸੇ ਸਾਡੇ ਚੈਨਲ 'ਤੇ ਅਪਲੋਡ ਆ, ਲੌਂਗ ਵਲੋਗ, ਅਤੇ ਵੈਸੇ ਸਾਡੇ ਸ਼ਾਰਟਸ ਵੀ ਚੱਲਦੇ ਨੇ। ਅਤੇ ਇਹ ਸਾਡਾ ਸੈਕਿੰਡ ਵਲੋਗ ਆ ਅਤੇ ਇਸੇ 'ਚ ਸੈਕਿੰਡ ਅਕਾਲ ਤਖਤ ਸ਼੍ਰੀ ਪਟਨਾ ਸਾਹਿਬ ਅਸੀਂ ਆਏ ਹਾਂ ਤੁਹਾਨੂੰ ਦਰਸ਼ਨ ਕਰਾਉਣ ਅਤੇ ਖੁਦ ਵੀ ਦਰਸ਼ਨ ਕਰਨ। ਤੁਸੀਂ ਵਿਊ ਚੈੱਕ ਕਰ ਸਕਦੇ ਹੋ, ਬਹੁਤ ਹੀ ਵਧੀਆ ਆ ਰਿਹਾ। ਸਾਡਾ ਮੋਟਿਵ ਆ ਕਿ ਪਹਿਲਾਂ ਪੰਜ ਅਕਾਲ ਤਖਤ ਘੁੰਮੇ ਜਾਣ, ਥਰਡ ਅਕਾਲ ਤਖਤ ਹੋਊਗਾ ਸ਼ਾਇਦ ਸ਼੍ਰੀ ਅਨੰਦਪੁਰ ਸਾਹਿਬ। ਅਤੇ ਇੱਥੇ ਅਸੀਂ ਟੇਕਿਆ ਮੱਥਾ, ਤੁਸੀਂ ਵੀ ਟੇਕੋ ਅਤੇ ਅਰਦਾਸਾਂ ਪੂਰੀਆਂ ਹੁੰਦੀਆਂ ਲੋਕਾਂ ਦੀਆਂ, ਮੇਰੀਆਂ ਵੀ ਹੋਈਆਂ ਅਤੇ ਸ਼ਾਇਦ ਸਭ ਦੀਆਂ ਵੀ ਹੋਣਗੀਆਂ। ਇਹ ਸੀ ਮਾਤਾ ਜੀ ਦਾ ਖੂਹ, ਮਾਤਾ ਗੁਜਰੀ ਜੀ ਦਾ। ਇੱਥੇ ਫੁੱਲ ਪ੍ਰਸ਼ਾਦ ਪਾਉਣਾ ਸਖਤ ਮਨ੍ਹਾ ਹੈ ਅਤੇ ਹਰੇਕ ਭਾਸ਼ਾ ਵਿੱਚ ਲਿਖਿਆ ਹੋਇਆ, ਇਹ ਨਹੀਂ ਕਿ ਇਕੱਲੀ ਪੰਜਾਬੀ 'ਚ ਲਿਖਿਆ, ਹਰੇਕ ਭਾਸ਼ਾ ਇੱਥੇ ਲਿਖੀ ਹੋਈ ਸੀ। ਤਿੰਨ ਤਾਂ ਕੰਪਲਸਰੀ ਆ। ਇੱਥੇ ਇਤਿਹਾਸਿਕ ਸਥਾਨ ਬਾਰੇ ਦੱਸਿਆ ਹੋਇਆ ਸੀ, ਜੋ ਕਿ ਮੈਂ ਨਹੀਂ ਪੜ੍ਹਿਆ, ਸੋਰੀ, because of time ਥੋੜ੍ਹਾ ਸੀਗਾ, ਘਰ ਦੇ ਵੀ ਨਾਲ ਸੀਗੇ, ਇਸ ਕਰਕੇ। ਆ ਗੁਰੂ ਜੀ ਦੇ ਵਸਤਰ ਪਏ ਹੋਏ ਸੀਗੇ, ਜਿਨ੍ਹਾਂ ਦੇ ਅਸੀਂ ਦਰਸ਼ਨ ਕੀਤੇ। ਕਾਫੀ ਇਤਿਹਾਸਿਕ ਜਗ੍ਹਾ ਹੈ, ਜਿੱਥੇ ਕਾਫੀ ਚੀਜ਼ਾਂ ਸਾਨੂੰ ਜਾਣਨ ਨੂੰ ਮਿਲਦੀਆਂ ਨੇ, ਵੇਖਣ ਨੂੰ ਮਿਲਦੀਆਂ ਨੇ ਸਾਡੇ ਗੁਰੂਆਂ ਬਾਰੇ, ਜੋ ਮੈਂ ਤਾਂ ਪਹਿਲੀ ਵਾਰ ਵੇਖੀਆਂ, ਸ਼ਾਇਦ ਤੁਸੀਂ ਵੀ ਨਹੀਂ ਵੇਖੀਆਂ ਹੋਣਗੀਆਂ। ਅਸੀਂ TV ਅਤੇ ਮੋਬਾਈਲਾਂ 'ਤੇ ਹੀ ਦੇਖ ਲੈਂਦੇ ਹਾਂ, ਪਰ ਜੋ ਰੀਅਲ ਲਾਈਫ 'ਚ ਦੇਖਣ ਦੀ ਫੀਲਿੰਗ ਆਉਂਦੀ ਹੈ, ਉਹ ਤੁਹਾਨੂੰ ਫੋਨ ਜਾਂ TV 'ਤੇ ਨਹੀਂ ਮਿਲ ਸਕਦੀ। ਇਹ ਚੀਜ਼ ਦੀ ਮੈਂ ਗਰੰਟੀ ਲੈਂਦੀ ਹਾਂ। ਇਸ ਤੋਂ ਬਾਅਦ ਅਸੀਂ ਗੁਰਦੁਆਰੇ ਘੁੰਮਦੇ ਘੁੰਮਦੇ ਸਾਨੂੰ ਘੰਟਾ ਹੋ ਗਿਆ ਸੀ, ਪਰ ਗੁਰਦੁਆਰਾ ਸਾਹਿਬ ਹਾਲੇ ਵੀ ਅਸੀਂ ਸੈਕਿੰਡ ਇਮਾਰਤ 'ਤੇ ਨਹੀਂ ਗਏ ਸੀ। ਇਹ ਰਾਤ ਹੋ ਚੁੱਕੀ ਸੀ, ਰਾਤ ਹੋ ਚੁੱਕੀ ਸੀ ਅਤੇ ਤੁਸੀਂ ਰਾਤ ਦਾ ਵੀ ਗੁਰਦੁਆਰਾ ਸਾਹਿਬ ਦਾ ਵਿਊ ਚੈੱਕ ਕਰ ਸਕਦੇ ਹੋ। ਬਹੁਤ ਹੀ ਸੋਹਣਾ ਆ ਰਿਹਾ ਸੀ ਅਤੇ ਇੱਕ ਸਕੂਨ ਹੁੰਦਾ ਨਾ, ਉਹ ਸਕੂਨ ਮਿਲਦਾ ਸੀ। ਅਤੇ ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ ਅਤੇ thank you ਮੇਰੀ ਵੀਡੀਓਜ਼ ਦੇਖਣ ਲਈ। ਸੋ ਪਲੀਜ਼ ਸਪੋਰਟ, ਕਿਉਂਕਿ ਹਰੇਕ ਚੀਜ਼ ਨੂੰ ਸਪੋਰਟ ਕਰ ਸਕਦੇ ਹੋ। ਮੈਂ ਗੁਰੂਆਂ ਬਾਰੇ ਸੋਚਿਆ ਕਿ ਇਤਿਹਾਸਿਕ ਜਗ੍ਹਾ ਦਿਖਾਈਆਂ ਜਾਣ। ਸੋ ਮੈਂ ਵੀ ਸੋਚਦੀ ਹਾਂ ਕਿ ਤੁਸੀਂ ਇਸ ਚੀਜ਼ ਨੂੰ ਲੈ ਕੇ ਵੀ ਮੈਨੂੰ ਸਪੋਰਟ ਕਰੋਗੇ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ, ਤਾਂ ਜੋ ਮੈਨੂੰ ਵੀ ਮੋਟੀਵੇਸ਼ਨ ਮਿਲੇ ਕਿ ਹਾਂ, ਮੈਨੂੰ ਹੋਰ ਕੰਮ ਇਸ ਤੋਂ ਅਗਾਂਹ ਇਸੇ ਟੋਪਿਕ 'ਤੇ ਹੀ ਕਰਨਾ ਚਾਹੀਦਾ ਹੈ। So please subscribe my channel ਅਤੇ ਗੁਰੂ ਜੀ ਦੇ ਦਰਸ਼ਨ ਤਾਂ ਤੁਸੀਂ ਕਰ ਹੀ ਰਹੇ ਹੋ ਅਤੇ ਮੈਨੂੰ ਕਮੈਂਟਾਂ ਵਿੱਚ ਵੀ ਜ਼ਰੂਰ ਦੱਸਿਓ ਕਿ ਤੁਹਾਨੂੰ ਮੇਰਾ ਵਲੋਗ ਕਿਵੇਂ ਲੱਗਾ ਅਤੇ ਗੁਰੂ ਜੀ ਦਾ ਘਰ ਵੀ ਕਿਵੇਂ ਲੱਗਾ। ਅਤੇ ਇੱਕ ਵਾਰੀ ਵਾਹਿਗੁਰੂ ਲਿਖਣਾ ਨਾ ਭੁੱਲਿਓ, because of ਜਿਹੜੀ ਚੀਜ਼ ਸ਼ਰਧਾ ਨਾਲ ਕੀਤੀ ਜਾਵੇ, ਉਹ ਕਦੇ ਵੇਸਟ ਨਹੀਂ ਜਾਂਦੀ। ਅਤੇ ਗੁਰਬਾਣੀ ਚੱਲ ਰਹੀ ਸੀ, ਲਾਈਵ ਵੀ ਚੱਲ ਰਹੀ। ਜੇ ਤੁਸੀਂ ਅੰਦਰ ਨਹੀਂ ਗਏ ਤਾਂ ਤੁਸੀਂ ਬਾਹਰੋਂ ਵੀ ਦੇਖ ਸਕਦੇ ਹੋ। ਬਾਹਰ ਵੀ LCD ਲਗਾ ਕੇ ਗੁਰਬਾਣੀ ਚਲਾਈ ਜਾ ਰਹੀ ਸੀ, ਤਾਂ ਜੋ ਬਾਹਰ ਘੁੰਮ ਰਹੇ ਲੋਕ ਵੀ ਗੁਰਬਾਣੀ ਨੂੰ ਸੁਣ ਸਕਣ ਅਤੇ ਹਰੇਕ ਜਗ੍ਹਾ 'ਤੇ ਗੁਰਬਾਣੀ ਦੀ ਆਵਾਜ਼ ਜਾ ਸਕੇ। ਸੋਰੀ, ਮੇਰਾ ਥੋੜ੍ਹਾ ਜਿਹਾ ਗਲਾ ਖਰਾਬ ਹੋ ਗਿਆ, ਪਤਾ ਨਹੀਂ ਬੋਲਦੇ ਬੋਲਦੇ ਹੋ ਗਿਆ, ਪਤਾ ਨਹੀਂ ਕੀ ਪ੍ਰੋਬਲਮ ਹੋ ਗਈ। ਸੋ ਓਕੇ, ਮਿਲਦੇ ਹਾਂ ਆਪਾਂ ਨੈਕਸਟ ਵਲੋਗ 'ਚ। Bye, stay tune, subscribe, like ਅਤੇ ਕਮੈਂਟ ਪਲੀਜ਼ ਕਰ ਦਿਓ। ਮੈਂ ਪਲੀਜ਼ ਹੀ ਕਹਿ ਰਹੀ ਹਾਂ, ਬਾਕੀ ਲੋਕੀ ਨਹੀਂ ਕਹਿੰਦੇ, ਸ਼ਾਇਦ ਮੈਂ ਨਵੀਂ ਹਾਂ ਇਸ ਕਰਕੇ ਕਹਿ ਰਹੀ ਹਾਂ। So support my channel, enjoy this vlog and ਮੈਂ ਨੈਕਸਟ ਵੀ ਪੋਸਟ ਜ਼ਰੂਰ ਕਰਾਂਗੀ।